ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਸਮਾਣਾ ਦੇ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿਖੇ ਸਲਾਨਾ ਐਨੂਅਲ ਫੰਕਸ਼ਨ ਮਨਾਇਆ ਗਿਆ। ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। ਭੰਗੜੇ ਦੇ ਨਾਲ ਨਾਲ ਕੁੜੀਆਂ ਵੱਲੋਂ ਗਿੱਧਾ ਵੀ ਪੇਸ਼ ਕੀਤਾ ਗਿਆ। ਸਕੂਲ ਦੀ ਪ੍ਰਿੰਸੀਪਲ ਸੁਨੀਤਾ ਗਰਗ ਅਤੇ ਸਕੂਲ ਕਮੇਟੀ ਦੇ ਪ੍ਰਧਾਨ ਮਦਨ ਮਿੱਤਲ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਐਨੂਅਲ ਫੰਕਸ਼ਨ ਮਨਾ ਰਹੇ ਹਾਂ। 10ਵੀਂ ਅਤੇ 12ਵੀਂ ਕਲਾਸ ਦੇ ਵਿਦਿਆਰਥੀ ਰਲ ਮਿਲ ਕੇ ਪ੍ਰੋਗਰਾਮ ਮਨਾ ਰਹੇ ਹਾਂ। ਸਾਨੂੰ ਅੱਜ ਬਹੁਤ ਚੰਗਾ ਲੱਗਦਾ ਹੈ। ਬੱਚਿਆਂ ਵੱਲੋਂ ਅਲੱਗ-ਅਲੱਗ ਆਈਟਮਾਂ ਰਾਹੀਂ ਖੁਸ਼ੀਆਂ ਮਨਾ ਰਹੇ ਹਾਂ।
ਪਹਿਲਾਂ ਤਾਂ ਮੈਂ ਪਬਲਿਕ ਸਕੂਲ ਦੇ ਸਟਾਫ ਨੂੰ ਅਤੇ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਆਪਣੇ ਦੇਸ਼ ਦਾ ਭਵਿੱਖ ਨੇ ਇਹ ਬੱਚੇ ਨੇ ਜਿਹੜੇ ਪਲੱਸ 2 ਵਾਲੇ, ਕਿਉਂਕਿ ਸਟਾਰਟਿੰਗ ਤੋਂ ਲੈ ਕੇ ਉਰੇ ਪੜ੍ਹਦੇ ਨੇ ਬੱਚੇ। ਪਲੱਸ 2 ਟਾਈਮ ਅਸੀਂ ਇਹਨਾਂ ਨੂੰ ਵਿਦਾਇਗੀ ਪਾਰਟੀ ਦਿੰਦੇ ਹਾਂ। ਹਰ ਸਾਲ ਹੀ ਅਸੀਂ ਪ੍ਰੋਗਰਾਮ ਕਰਦੇ ਹਾਂ ਇਹਨਾਂ ਨੂੰ, ਇਹਨਾਂ ਦੀ ਖੁਸ਼ੀ ਵਾਸਤੇ, ਕਿਉਂਕਿ ਇਹਨਾਂ ਨੇ ਕਿਸੇ ਨੇ ਆਈਏਐਸ ਬਣਨਾ, ਕਿਸੇ ਨੇ ਆਈਪੀਐਸ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ, ਕਿਸੇ ਨੇ ਡਾਕਟਰ ਬਣਨਾ। ਫਿਰ ਮੈਂ ਆਪਣੀ ਕਮੇਟੀ ਵੱਲੋਂ ਇਹ ਸਾਰੇ ਬੱਚਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਪਰਮਾਤਮਾ ਕਰੇ ਤੁਸੀਂ ਸਕੂਲ ਦਾ ਵੀ ਨਾਮ ਰੋਸ਼ਨ ਕਰੋ, ਆਪਣੇ ਮਾਂ-ਬਾਪ ਦਾ ਵੀ ਰੋਸ਼ਨ ਕਰੋ।
ये बच्चों प्लस 2 बच्चे नर्सरी से लेकर प्लस 2 तक पढ़ते हैं। उनकी यादगार होती है, उनके मन में उत्साह भी होता है कि हम स्कूल से जा रहे हैं, क्योंकि उन्होंने आगे कॉलेज में किसी ने कोई प्रोफेशनल कोर्स करना होता है। हमारे स्कूल स्टाफ की यही कोशिश रहती है कि उनको एक अच्छा नागरिक बनाकर भेजें। डिसिप्लिन मैनर और डिसिप्लिन मैनर्स में रहें बच्चे और वेल ड्रेस्ड रहें, बच्चों का, बड़ों का सम्मान करें और अपने कैरियर में आगे बढ़ें। हमारी यही कोशिश रहती है कि उनको अच्छा माहौल दें और अच्छा, ताकि वो आगे भी अच्छा काम कर सकें।
ਰੁਸ਼ੀ ਹੈ, ਮੈਂ ਸਕੂਲ 'ਚ ਪਲੱਸ 2 ਕਾਮਰਸ ਕਲਾਸ ਦੇ ਵਿੱਚ ਪੜ੍ਹਦੀ ਹਾਂ ਤੇ ਆ ਸਾਡੀ ਇੱਥੇ ਫੇਅਰਵੈਲ ਪਾਰਟੀ ਹੋ ਰਹੀ ਹੈ, ਜੋ ਕਿ ਸਾਡੇ ਪ੍ਰਧਾਨ ਸਰ ਨੇ ਬਹੁਤ ਵਧੀਆ ਕਰਵਾਈ ਹੈ। ਅਸੀਂ ਬਹੁਤ ਇੰਜੋਏ ਕਰਦੇ ਹਾਂ। ਸਾਡਾ ਸਕੂਲ ਵੀ ਬਹੁਤ ਵਧੀਆ ਹੈ। ਇਹ 'ਚ ਸਾਨੂੰ ਬਹੁਤ ਸਾਰੀਆਂ ਐਕਟੀਵਿਟੀਜ਼ ਕਰਾਉਂਦੇ ਨੇ। ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਾਡੀ ਹਮੇਸ਼ਾ ਹੈਲਪ ਕਰਦੇ ਨੇ। ਬਸ ਬਹੁਤ ਵਧੀਆ ਹੈ ਸਕੂਲ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।